हर साल की तरह ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ बारह मई को ਸਰਹਿੰਦ ਫਤਿਹ ਦਿਵਸ को समर्पित ਗੁਰਦੁਆਰਾ ਫਤਿਹ-ਏ- ਗੰਜ ਸਾਹਿਬ ਚੱਪੜਚਿੜੀ से ਗੁਰਦੁਆਰਾ ਫਤਿਹਗੜ੍ਹ ਸਾਹਿਬ ਤੱਕ ਸਰਹਿੰਦ ਫਤਿਹ ਮਾਰਚ का आयोजन करेगी। जानकारी देते हुए गुरुद्वारा श्री फतेहगढ़ साहिब के हेड ग्रंथी ज्ञानी हरपाल सिंह और मैनेजर गुरदीप सिंह कंग ने बताया कि सिख पंथ के महान सेनापति बाबा बंदा सिंह बहादुर ने सरहिंद के अत्याचारी शासक वजीर खान को उखाड़ फेंका था। आगे ग्रंथी ज्ञानी हरपाल सिंह ने मीडिया से क्या कहा, सुने साहिब मारकन की इस रिपोर्ट में।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਹੰਦ ਦੀ ਧਰਤੀ ਜਿਹੜੀ ਕਦੀ ਸਿਤਮਾਂ ਦੀ ਧਰਤੀ ਸੀ, ਇਸ ਧਰਤੀ ਨੂੰ ਸਿਜਦਾ ਕਰਨ ਦੇ ਯੋਗ ਗੁਰੂ ਲਾਲਾਂ ਦੀ ਪਵਿੱਤਰ ਕੁਰਬਾਨੀ ਨੇ ਬਣਾਇਆ। ਮਾਂ ਗੁਜਰੀ ਜੀ ਦੀ ਮਹਾਨ ਦੇਣ ਸ਼ਹਾਦਤ, ਜਿਹਨੇ ਜ਼ੁਲਮੀ ਰਾਜ ਦੀਆਂ ਜੜ੍ਹਾਂ ਪੁੱਟੀਆਂ ਤੇ ਕੇਵਲ ਸਵਾ ਪੰਜ ਵਰਿਆਂ ਦੇ ਬਾਅਦ ਇਸ ਧਰਤੀ ਤੇ ਖਾਲਸਾ ਰਾਜ ਦਾ ਮੁੱਢ ਬੱਝਿਆ। ਸੋ ਬਾਰਾਂ ਮਈ ਸਤਾਰਾਂ ਸੌ ਦਸ ਨੂੰ ਵਜ਼ੀਦੇ ਨੂੰ ਸੋਧ ਕੇ ਚੱਪੜਚਿੜੀ ਦੇ ਮੈਦਾਨ 'ਚ ਖਾਲਸਾ ਫੌਜਾਂ ਚੌਦਾਂ ਤਰੀਕ ਨੂੰ ਫਿਰ ਇਸ ਧਰਤੀ ਤੇ ਜੇਤੂਆਂ ਦੀ ਸ਼ਕਲ ਵਿੱਚ ਦਾਖਲ ਹੋਈਆਂ ਤੇ ਮੁਗਲ ਹਕੂਮਤ ਦਾ ਅੰਤ ਕਰਕੇ ਖਾਲਸਾ ਰਾਜ ਕਾਇਮ ਕੀਤਾ। ਸੋ ਬਾਰਾਂ ਮਈ ਨੂੰ ਫਤਿਹ ਮਾਰਚ ਹਰ ਸਾਲ ਦੀ ਤਰ੍ਹਾਂ ਸਿੱਖ ਕੌਮ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੇਖ ਰੇਖ ਹੇਠ ਸਤਿਗੁਰਾਂ ਦੀ ਅਗਵਾਈ ਦੇ ਵਿੱਚ ਸਵੇਰੇ ਲਗਭਗ ਨੌਂ ਵਜੇ ਆਰੰਭ ਹੋਏਗਾ ਸ਼੍ਰੀ ਅਖੰਡ ਪਾਠ ਸਾਹਿਬ ਦੀ ਸਮਾਪਤੀ ਤੋਂ ਬਾਅਦ, ਜਿਹੜਾ ਲਗਭਗ ਇੱਥੇ ਸ਼ਾਮ ਨੂੰ ਚਾਰ ਵਜੇ ਪਹੁੰਚੇਗਾ। ਗੱਤਕੇ ਦੇ ਅੰਤਰਰਾਸ਼ਟਰੀ ਪੱਧਰ ਦੇ ਮੁਕਾਬਲੇ ਹੁੰਦੇ ਆ, ਢਾਡੀ ਦਰਬਾਰ ਸਜਣੇ ਨੇ। ਸੋ ਬਾਰਾਂ, ਤੇਰਾਂ ਤੇ ਚੌਦਾਂ ਤਰੀਕ ਨੂੰ ਦੇਸ਼ ਦੇ ਹਾਲਾਤਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਬੜੇ ਸੰਜਮ ਦੇ ਤੇ ਸਾਦਗੀ ਵਿੱਚ ਇਹ ਸਮਾਗਮ ਹੋਣਗੇ। ਤੇ ਸ਼ਰਧਾ ਨਾਲ, ਅਕੀਦਤ ਨਾਲ ਸਿੱਖ ਸੰਗਤਾਂ ਇਹਨਾਂ ਸਮਾਗਮਾਂ 'ਚ ਹਾਜ਼ਰੀਆਂ ਭਰ ਰਹੀਆਂ ਨੇ। ਹਰ ਤਰ੍ਹਾਂ ਦੇ ਪ੍ਰਬੰਧ ਜਿਹੜੇ ਆ ਉਹ ਗੁਰੂ ਘਰ ਦੇ ਸੇਵਾਦਾਰਾਂ ਵੱਲੋਂ ਕੀਤੇ ਜਾ ਚੁੱਕੇ ਆ। ਆਪ ਸੰਗਤ ਦੇ ਸਹਿਯੋਗ ਦੀ ਆਸ ਵਿੱਚ ਇਹ ਸਮਾਗਮ ਚੜ੍ਹਦੀ ਕਲਾ 'ਚ ਸੰਪੂਰਨ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।